ਲੈ ਵੀ ਜੁਗੇ ਬਾਈ, ਇਧਰ ਕਬੱਡੀ ਦੀ ਗੱਲ ਕਰੀਏ, ਪਹਿਲੀ ਗੱਲ ਕਬੱਡੀ 1.5 ਅੰਕ ਵਾਲੀ।
ਸੋਨੀ ਭਾਜੀ ਆ ਜਾਓ।
ਸਿੱਖ ਸਰਦਾਰ ਖਿਡਾਰੀ ਨੇ ਪਾ ਦਿੱਤੀ ਹੈ। ਇਧਰ ਦੇਖਾਂਗੇ ਕੀ ਫੈਸਲੇ ਹੁੰਦੇ, ਕਿ ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ। ਏ ਬੱਲੇ ਬੱਲੇ ਬੱਲੇ, ਚੱਪਾ ਚੱਪਾ ਚੱਲ। ਪਰ ਸਾਹਮਣੇ ਦੇਖਾਂਗੇ ਮੇਰੇ ਮਿੱਤਰੋ।
ਆ ਸਵਾਦ ਹੈ। ਉਧਰ ਸੋਨੀ Ghoman ਜੀ ਦਾ ਸਨਮਾਨ ਕਬੂਤਰਬਾਜ਼ੀ ਭਰਾ ਮਨਜੀਤ ਸਿੰਘ ਸਰਪੰਚ ਸਾਹਿਬ, ਜੀਵਨ ਭਾਜੀ ਤੇ ਉਹਨਾਂ ਦੇ ਨਾਲ ਭਿੰਦਾ ਭਾਜੀ, ਜਿਹੜੇ ਅੱਜ ਸੋਨੀ ਪਹਿਲਵਾਨ Ghoman ਨੂੰ ਬਹੁਤ ਵੱਡੇ ਕੱਪ ਦੇ ਨਾਲ ਸਨਮਾਨ ਕਰਨ ਜਾ ਰਹੇ ਹੈ। ਭਾਜੀ, ਇਹ ਕੱਪ ਕਾਹਦਾ? ਇਹਦਾ ਟਰੱਕ ਹੀ ਹੈ। ਮੁਬਾਰਕਾਂ ਭਲਵਾਨ ਜੀ, ਬਹੁਤ ਬਹੁਤ ਧੰਨਵਾਦ।
ਮੈਚ ਬੜਾ ਕਹਿੰਦੇ ਸ਼ਾਨਦਾਰ ਹੈ।
ਇੱਕ ਮਿੰਟ ਜੀ ਭਾਈ, ਬਾਗੇ ਉਸਤਾਦ ਜੀ, ਬਾਗਾ ਉਸਤਾਦ ਜੀ, ਇੱਕ ਮਿੰਟ ਵਾਸਤੇ ਆਈਓ। ਬਾਗਾ ਉਸਤਾਦ ਜੀ, ਬਾਗਾ ਉਸਤਾਦ ਪਹਿਲਵਾਨ ਜੀ, ਦਿਲਬਾਗ ਸਿੰਘ ਬਾਗੇ ਉਸਤਾਦ ਜੀ, ਇੱਕ ਮਿੰਟ ਵਾਸਤੇ ਆਈਓ। ਸੋਨੀ ਪਹਿਲਵਾਨ Ghoman ਜੀ ਦਾ ਸਨਮਾਨ ਹੋਣਾ ਹੈ ਬਹੁਤ ਵੱਡੇ ਕੱਪ ਦੇ ਨਾਲ। ਭਿੰਦਾ ਭਾਜੀ, ਇੱਕ ਸ਼ੌਕ ਕਬੂਤਰਬਾਜ਼ੀ ਦਾ ਸਵਰਗਵਾਸੀ ਪਿਸ਼ੋਰਾ ਸਿੰਘ ਦੇ ਪਰਿਵਾਰ ਵੱਲੋਂ ਲਵਪ੍ਰੀਤ ਸਿੰਘ ਮੈਂਬਰ ਪੰਚਾਇਤ, ਜੀਵਨ ਸਿੰਘ ਸਰਪੰਚ, ਮਨਜੀਤ ਸਿੰਘ ਸਰਪੰਚ ਤੇ ਗੁਰਜੀਤ ਸਿੰਘ ਮੈਂਬਰ ਪੰਚਾਇਤ। ਭਿੰਦਾ ਭਾਜੀ, ਅੱਜ ਤੁਹਾਡੇ ਚੇਲਿਆਂ ਨੂੰ ਬਾਗੇ ਭਾਜੀ, ਇਹ ਤੁਹਾਡੀ ਮਿਹਨਤ ਬੋਲਦੀ ਹੈ, ਇਹ ਤੁਹਾਡੀ ਮਿਹਨਤ ਬੋਲਦੀ ਹੈ। ਆਪਣੇ ਕਮਲ ਰਿਪੋਰਟਰ ਜੀ, ਬਾਈ ਲਾਈਵ ਵਾਲਿਆ ਕੈਮਰਾ ਇੱਧਰ ਕਰੀਂ। ਬਾਈ ਕਮਲ ਰਿਪੋਰਟਰ ਕਿੱਥੇ ਹੈ? ਕਮਲ ਰਿਪੋਰਟਰ, ਕਮਲ ਰਿਪੋਰਟਰ।
ਇਹ ਕਮਲ ਵੀਰ ਇੱਧਰ ਪਹੁੰਚੇ, ਪਰ ਇੱਧਰ ਕਬੱਡੀ ਦਾ ਮੈਚ ਬੜਾ ਕਹਿੰਦੇ ਵੀ।
ਇੱਕ ਮਿੰਟ ਜੀ, ਇੱਧਰ ਇੱਕ ਮਿੰਟ ਭਾਜੀ, ਇੱਧਰ ਹੀ ਕਮਲ ਭਾਜੀ ਭੱਜ ਗਿਆ, ਕਿਉਂਕਿ ਮਾਨ ਸਨਮਾਨ ਵੱਡਾ ਆ, ਮਾਨ ਸਨਮਾਨ ਵੱਡਾ ਆ। ਸਾਡੇ ਦਿਲਬਾਗ ਸਿੰਘ ਬਾਗੇ ਉਸਤਾਦ ਦਾ ਸ਼ਾਗਿਰਦ ਹੈ ਸੋਨੀ ਪਹਿਲਵਾਨ Ghoman. ਬਾਗੇ ਭਾਜੀ, ਭਾਜੀ ਇੱਥੇ ਆਓ, ਇੱਧਰ ਨਹੀਂ ਭਾਜੀ, ਇੱਧਰ ਨਹੀਂ ਭਾਜੀ, ਸਾਹਮਣੇ ਆਓ ਥੋੜ੍ਹਾ ਜਿਹਾ। ਹਾਂ, ਹੁਣ ਗੱਲ ਬਣੀ ਹੈ। ਕਮਲ ਰਿਪੋਰਟਰ ਅੰਮ੍ਰਿਤਸਰੀ ਹੈ। ਸੋਨੀ ਪਹਿਲਵਾਨ Ghoman ਇਸ ਇਲਾਕੇ ਦਾ ਮੰਨਿਆ ਪਰਮੰਨਿਆ ਪਹਿਲਵਾਨ, ਬਾਗੇ ਉਸਤਾਦ ਦਾ ਚੰਡਿਆ ਹੋਇਆ ਚੇਲਾ, ਜਿਸ ਪਹਿਲਵਾਨ ਨੂੰ ਭਿੰਦਾ ਭਾਜੀ ਕਬੂਤਰਬਾਜ਼ੀ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਅੱਜ ਵੱਡੇ ਕੱਪ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਏ ਲੱਗੀ ਹਰਚੋ ਵਾਲੀਆ, ਲੱਗੀ ਹਰਚੋ ਵਾਲੀਆ। ਉਹ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ। ਆਹ ਤਗੜਾ ਅੰਕ ਜੋੜ ਗਿਆ ਜੈਲੇ ਦੀ ਕਬੱਡੀ ਹੈ, ਜੈਲੇ ਦੀ ਕਬੱਡੀ।
ਜੀ। ਘੁਮਾਣਾ ਪਿੰਡ ਵਾਲਾ ਜੈਲਾ ਕਬੱਡੀ ਪਾ ਰਿਹਾ ਕਹਿੰਦੇ ਵੀ। ਨਹੀਂ ਯਾਰ, ਕਿਉਂਕਿ ਮੁੱਖ ਮਹਿਮਾਨ ਲੇਟ ਆਏ ਹੈ, ਪਰ ਦੋਸਤ ਆਏ ਹੈ। ਰਾਜਨਵੀਰ ਸਿੰਘ Ghoman, ਸ਼੍ਰੋਮਣੀ ਅਕਾਲੀ ਦਲ ਬਾਦਲ, ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ, ਸਾਡੀ ਜਾਨ ਹੈ। ਸੋ ਮਾਈਕ ਦੇ ਦੋ ਬੋਲ ਜਿਹੜੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਹਾਂਜੀ।
ਬਾਬਾ ਫਿਰਨਾ ਜੀ ਦੀ ਇਸ ਪਵਿੱਤਰ ਯਾਦ ਨੂੰ ਹਰ ਵਾਰ ਦੀ ਤਰ੍ਹਾਂ ਛਿੰਝ ਮੇਲੇ ਦੇ ਤੌਰ ਤੇ ਮਨਾਇਆ ਜਾਂਦਾ। ਮੈਂ ਸਮੁੱਚੀ ਸੰਗਤ ਜਿਹੜੀ ਬਾਬਾ ਜੀ ਦੇ ਦਰਸ਼ਨਾਂ ਨੂੰ ਆਈ ਆ ਔਰ ਇਸ ਛਿੰਝ ਮੇਲੇ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਈ ਆ, ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਨਹੀਂ।
ਇਹ ਮੇਲੇ, ਇਹ ਸਾਡਾ ਸੱਭਿਆਚਾਰ ਆ, ਇਹ ਸਾਡੀ ਰਵਾਇਤ ਆ, ਇਹ ਸਾਡੇ ਪੰਜਾਬੀਆਂ ਦੇ ਇਹ ਖੂਨ ਦੇ ਵਿੱਚ ਆ। ਕਬੱਡੀਆਂ, ਘੋਲ, ਕੁਸ਼ਤੀਆਂ ਤੇ ਹੋਰ।